ਲਓ ਵੀ ਮਿੱਤਰੋ, ਦੇਖੋ ਕੋਟਕਪੂਰੇ ਦੇ ਵਿੱਚ ਕੀ ਹਾਲਾਤ ਹੋਇਆ। ਮੀਂਹ ਵੇਖ ਲਓ ਬਾਈ, ਤੁਰਿਆ ਜਾਂਦਾ ਵਾ ਤੇ ਉਹ ਗੱਡੀ ਦੇ ਟਾਇਰ ਵੀ ਨਹੀਂ ਦਿਖਦੇ। ਆਹ ਦੇਖੋ ਵਿਚਾਰੇ ਦੀ ਇਹ ਦੁਕਾਨ, ਤੇ ਦੁਕਾਨ ਵੇਖ ਲਾ ਕਿੱਥੇ ਕੋਈ ਕੌਣ ਕਸਟਮਰ ਆਊਗਾ ਇੰਨੇ ਪਾਣੀ ਦੇ ਵਿੱਚ। ਇਹ ਹੈਗਾ ਕੋਟਕਪੂਰੇ ਦੇ ਹਾਲਾਤ ਤੇ ਜਿੱਥੋਂ ਦੇ ਆਪਣੇ ਸਪੀਕਰ ਸਾਹਿਬ ਆ। ਤੇ ਆਹ ਗੱਡੀ 'ਚ ਵੇਖ ਕੇ ਦਿਖਾਉਂਦੇ, ਤੇ ਆਪਾਂ ਤੁਰ ਫਿਰ ਕੇ ਤਾਂ ਸਕਦੇ ਨਹੀਂ, ਗੱਡੀ 'ਚ ਬਹਿ ਕੇ ਤੁਹਾਨੂੰ ਦਿਖਾਉਂਦੇ ਆ। ਇਹ ਹੈ, ਆਪਾਂ ਜਾਵਾਂਗੇ ਫਰੀਦਕੋਟ ਰੋਡ ਤੇ ਕਰਲੇ ਬੱਤੀਆਂ ਬੱਤੀਆਂ ਤੇ, ਠੀਕ ਹੈ। ਤੇ ਉਹ ਦੇਖੋ, ਦੇਖੋ ਬਾਈ, ਪੂਰੇ ਗੱਡੇ ਦੇ ਮਤਲਬ ਨੰਬਰ ਪਲੇਟ ਤੇ ਕਰ ਪਾਣੀ ਭਰਿਆ ਵਾ। ਤੇ ਇੰਨਾ ਏਰੀਆ ਨੀਵਾਂ ਤੇ ਇਹਨੂੰ ਮੇਰੇ ਹਿਸਾਬ ਨਾਲ ਕਾਫੀ ਟਾਈਮ ਤੋਂ ਕਾਫੀ ਸਾਰੀਆਂ ਇਹਨਾਂ ਦੀਆਂ ਇਸ ਏਰੀਏ ਦੀਆਂ ਇਸ ਇੰਨੇ ਏਰੀਏ ਦੀਆਂ ਬਹੁਤ ਸਾਰੀਆਂ ਵੀਡੀਓ ਬਣ ਚੁੱਕੀਆਂ, ਬਟ ਇਹਦਾ ਕੋਈ ਹੱਲ ਨਹੀਂ ਹੋਇਆ। ਤੇ ਆਪਾਂ ਮੈਂ ਕਿਹਾ ਚੱਲ ਲੰਘਦੇ ਜਾ ਰਹੇ ਸੀ, ਮੈਂ ਫਰੀਦਕੋਟ ਜਾਣਾ ਸੀਗਾ ਤੇ ਵੈਸੇ ਤਾਂ ਮੈਂ ਬਾਈਪਾਸ ਲੰਘ ਜਾਂਦਾ ਹੁੰਦਾ, ਤੇ ਐਤਕੀ ਯਾਰ ਮੰਨ ਲਓ ਕਿਸੇ ਬੰਦੇ ਨੂੰ ਲੈਣਾ ਸੀ ਵੀ ਬੱਤੀਆਂ ਵਾਲੇ ਚੌਂਕ ਤੋਂ ਫਰੀਦਕੋਟ।
ਜੱਟ ਆ ਗਿਆ, ਬੱਲੇ ਬੱਲੇ।
ਤੇ ਆਹ ਦੇਖੋ, ਵੇਖੋ ਦੇਖੋ ਦੇਖੋ ਦੇਖੋ, ਜਿਵੇਂ ਗੱਡੀ ਬਾਈ ਜਦੋਂ ਵੱਡੀ ਗੱਡੀ ਬੱਸ ਬੁੱਸ ਲੰਘਦੀ ਆ, ਦੇਖਿਓ ਹੁਣ ਇਹ ਦੇਖਿਓ ਲੰਘਿਓ ਟਰੱਕ ਜਾਂ ਨਾ, ਤੇ ਇਹ ਗੱਡੀ ਲੈ ਗੱਡੀ ਸਾਡੀ ਸਾਰੀ ਐਂ ਹਿੱਲ ਜਾਂਦੀ ਹੈ, ਮਤਲਬ ਜਿਵੇਂ ਉੱਤੇ ਤਰੀ ਜਾਂਦੀ ਹੁੰਦੀ ਗੱਡੀ।
ਸਹੀ ਗੱਲ ਆ। ਮੈਂ ਮਾਟੇ ਪੈਣਾ।
ਤੇ ਤੇ ਬਸ ਨਹੀਂ ਨਹੀਂ ਪੁੱਤ, ਤੂੰ ਸਾਈਡ 'ਤੇ ਰਹਿ ਬਹਿ, ਹਜੇ ਤੂੰ ਨਹੀਂ ਦੇਖ ਸਕਦਾ। ਤੇ ਉਹ ਦੇਖੋ ਦੇਖੋ ਕੀ ਹਾਲਾਤ ਹੈ। ਤੇ ਮੈਂ ਤੁਹਾਨੂੰ ਦਿਖਾਉਣਾ ਚਾਹੁੰਦਾ, ਵੇਖ ਲੈ ਗੱਡੀ ਮੈਂ ਤੁਹਾਨੂੰ ਤੂੰ ਦੂਰ ਕੀਤੀ ਹੈ ਗੱਡੀ ਤੋਂ, ਦੇਖੋ ਕਿਵੇਂ ਨੰਬਰ ਪਲੇਟ ਵੀ ਨਹੀਂ ਗੱਡੀ ਦੀ ਦੀਂਦੀ, ਇੰਨੀ ਹਾਲ ਹੈ। ਤੇ ਹੁਣ ਨਾਲ ਨਾਲ ਚਲਾਈ ਜਾਂਦੇ। ਤੇ ਵੇਖੋ ਮਤਲਬ ਜਿਹੜੇ ਬੰਦੇ ਵਿਚਾਰੇ ਇੱਕ ਬਾਈਕ 'ਤੇ ਜਾਂਦੇ, ਲੈ ਦੇਖ ਉਹਨਾਂ ਦਾ ਕੀ ਹਾਲਾਤ ਹੈ ਯਾਰ।
ਫਿੱਟ।
ਮਤਲਬ ਇਸ ਸਮੱਸਿਆ ਨੂੰ ਹੱਲ ਕੀਤਾ ਜਾਵੇ। ਤੇ ਕਿੰਨਾ ਪੁਰਾਣਾ ਸ਼ਹਿਰ ਆ ਤੇ ਫਿਰ ਵੀ ਯਾਰ ਇੱਥੋਂ ਦੇ ਸਾਰੇ ਟਰੈਫਿਕ ਲੰਘਣ ਵਾਲੇ, ਦੇਖੋ ਇਹ ਗੱਡੀ ਲੰਘੂਗਾ ਨਾ ਟਰਾਲਾ ਜਾਂ ਤਾਂ ਸਾਡੀ ਗੱਡੀ ਨੂੰ ਇਹ ਇਹ ਲੈ ਆਹ ਦੇਖ, ਉਹ ਦੇਖ, ਤਾਂ ਬਾਰੀਆਂ ਤਿੱਕਰ ਪਾਣੀ ਵੱਜਦਾ ਬਾਈ। ਤੇ ਤੁਸੀਂ ਦੱਬ ਕੇ ਸ਼ੇਅਰ ਕਰਿਓ ਤੇ ਦੱਬ ਕੇ ਸ਼ੇਅਰ ਕਰਿਓ ਵੀਡੀਓ, ਤੇ ਜਿਹੜੀ ਇਹ ਹਰ ਇੱਕ ਦੇ ਫੋਨ ਤੱਕ ਪਹੁੰਚੇ ਤੇ ਨਾਲੇ ਪ੍ਰਸ਼ਾਸਨ ਨੂੰ ਪਤਾ ਲੱਗੇ ਯਾਰ ਵੀ ਇਹ ਹਾਲਾਤ ਆ ਕੋਟਕਪੂਰੇ ਦੇ।
ਅੱਲਾ।
ਤੇ ਕੋਟਕਪੂਰਾ ਇਕੱਲਾ ਢੋਡੇ ਲਈ ਮਸ਼ਹੂਰ ਨਹੀਂ ਗਾ, ਤੇ ਕੋਟਕਪੂਰਾ ਇਸ ਕੰਮ ਲਈ ਵੀ ਮਸ਼ਹੂਰ ਆ। ਆਹ ਦੇਖੋ ਦੇਖੋ ਹੋਵੇ ਹੁਣ ਕਿਸੇ ਨੇ ਕਿਸੇ ਦੀ ਦੁਕਾਨ 'ਤੇ ਜਾਣਾ, ਕੀ ਜਾਊਗਾ ਬੰਦਾ ਦੇਖ ਵਿਚਾਰੇ।
ਹੋਵੇ।
ਲੈ ਹਾਲਾਤ ਬਹੁਤ ਗੰਭੀਰ ਹੈ ਤੇ ਮੈਨੂੰ ਲੱਗਦਾ ਕਿ ਹੌਲੀ ਹੌਲੀ ਕੋਟਕਪੂਰਾ ਇਸ ਸਮੁੰਦਰ ਵਿੱਚੋਂ ਲੰਘਣ ਵਾਲਾ ਵੀ ਮਸ਼ਹੂਰ ਬਣ ਜਾਣਾ, ਵੀ ਸਮੁੰਦਰ ਹੀ ਲੱਗਿਆ ਰਹਿੰਦਾ ਇੱਥੇ ਤਾਂ, ਤਾਂ ਪੂਰੇ ਦਾ ਪੂਰਾ ਦਰਿਆ ਵਾਂਗੂ ਆ।
ਬੋ
ਇੱਥੇ ਪਾਣੀ ਥੋੜ੍ਹਾ ਜਿਹਾ ਡਾਊਨ ਹੋਇਆ,
ਬੱਲੇ ਬੱਲੇ।
ਡਾਊਨ ਹੋਇਆ ਪਾਣੀ ਇੱਥੇ ਥੋੜ੍ਹਾ ਜਿਹਾ, ਤੇ ਆਪਾਂ ਦਿਖਾਉਂਦੇ ਹਾਂ। ਚੱਲਦੇ ਚਲੋ ਆਪਾਂ ਫਰੀਦਕੋਟ ਚੌਂਕ ਤੱਕ ਜਾਂਦੇ ਹਾਂ ਵੀ ਹੁਣ ਗਿੱਟਿਆਂ ਗਿੱਟਿਆਂ ਤੱਕ ਰਹਿ ਗਿਆ ਤੇ ਅੱਗੇ ਜਾ ਕੇ ਫਿਰ ਉਹੀ ਹਾਲਾਤ ਹੈ। ਤੇ ਦੱਬ ਕੇ ਸ਼ੇਅਰ ਕਰ ਦਿਓ ਮਿੱਤਰੋ। ਓਕੇ ਬਾਏ ਮਿੱਤਰੋ।
ਮੇਰੀ ਵਾਰੀ।